ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਵਿਚਾਰ ਕਰ ਰਹੇ ਹਾਂ, ਉਹ ਹੈ ਕੌਮਾਂਤਰੀ ਮਾਂ ਬੋਲੀ ਦਿਵਸ ਤੇ ਪੰਜਾਬੀ ਭਾਸ਼ਾ। ਇਹਦੇ ਵਿੱਚ ਹਰ ਪੰਜਾਬੀ ਕੀ ਯੋਗਦਾਨ ਪਾ ਸਕਦਾ, ਯੂਨੈਸਕੋ ਦੀ ਰਿਪੋਰਟ ਕੀ ਹੈ ਔਰ ਸਮਕਾਲੀ ਸਥਿਤੀਆਂ ਦੇ ਵਿੱਚ ਜਾਂ ਹਾਲਾਤਾਂ ਦੇ ਵਿੱਚ ਅਸੀਂ ਆਪਣੀ ਮਾਂ ਬੋਲੀ ਲਈ ਕੀ ਕੀ ਕਾਰਜ ਕਰ ਸਕਦੇ ਹਾਂ। ਪਹਿਲੀ ਗੱਲ ਹੈ ਕਿ ਬੋਲੀ ਹੈ ਹੀ ਕੀ ਹੈ, ਜਿਹਦੇ ਨਾਲ ਸਾਡੇ ਹਾਵ ਭਾਵ, ਸਾਡੇ ਜਜ਼ਬੇ, ਸਾਡੇ ਵਲਵਲੇ ਜਿੰਨੇ ਨੇ ਸਾਂਝ ਪਈ, ਉਹ ਸਾਡੀ ਭਾਸ਼ਾ ਜਾਂ ਬੋਲੀ ਹੈ। ਆਦਿ ਮਨੁੱਖ ਬਾਰੇ ਕਿਹਾ ਜਾਂਦਾ ਕਿ ਉਹਨੂੰ ਸਿਰਫ ਤਿੰਨ ਲੋੜਾਂ ਸਨ ਕਿ ਉਹ ਪੇਟ ਭਰ ਲਵੇ, ਉਹਨੂੰ ਰੋਟੀ ਚਾਹੀਦੀ ਹੈ ਜਾਂ ਖੁਰਾਕ ਚਾਹੀਦੀ ਹੈ ਕੋਈ, ਜਾਂ ਉਹਨੂੰ ਸਿਰ ਤੇ ਕੁਝ ਰਹਿਣ ਲਈ ਛਾਤਾ ਚਾਹੀਦਾ ਜਾਂ ਉਹਨੂੰ ਆਪਣਾ ਨੰਗੇਜ਼ ਕੱਜਣ ਲਈ ਕੋਈ ਵਸਤ ਚਾਹੀਦੀ ਹੈ। ਪਰ ਜਦ ਅੱਗ ਦੀ ਖੋਜ ਹੋਈ ਤਾਂ ਉਹਦੇ ਵਿੱਚ ਪਰਿਵਰਤਨ ਆਇਆ। ਜਦ ਪਹੀਏ ਦੀ ਖੋਜ ਹੋਈ ਤਾਂ ਮਸ਼ੀਨਰੀ ਯੁੱਗ ਦੀ ਸ਼ੁਰੂਆਤ ਹੋਈ। ਜਦ ਉਹਦੇ ਵਿੱਚ ਬੋਲੀ ਵਿਕਸਿਤ ਹੋਈ ਤਾਂ ਉਹ ਸਮੁੱਚੇ ਜੀਵ ਜੰਤੂਆਂ ਤੋਂ ਭਿੰਨ ਹੋ ਗਿਆ, ਕਿਉਂਕਿ ਬੋਲੀ ਨੇ ਉਹਨੂੰ ਇੱਕ ਸਵੈਮਾਨ ਦਿੱਤਾ। ਉਹਦੇ ਹਿਰਦੇ ਦੀ ਗੱਲ ਹੋਈ, ਉਹਦੇ ਹਾਵ ਭਾਵ, ਉਹਦੇ ਵਲਵਲੇ, ਉਹਦੀ ਖੁਸ਼ੀ ਗਮੀ ਦੀ ਇੱਕ ਸਾਂਝ ਬਣੀ। ਤਾਂ ਲਿਪੀ ਨੇ ਅੱਗੇ ਜਾ ਕੇ ਉਹਨੂੰ ਹੋਰ ਵਿਕਸਿਤ ਕੀਤਾ ਜਦ ਉਹ ਲਿਖਤੀ ਰੂਪ ਵਿੱਚ ਆਇਆ। ਇਹ ਹਰ ਭਾਸ਼ਾ ਦਾ ਇਸੇ ਤਰ੍ਹਾਂ ਦਾ ਇਤਿਹਾਸ ਹੈ। ਸਾਡੇ ਪਾਸ ਜਿਹੜੀ, ਕਿਉਂਕਿ ਪੰਜਾਬੀ ਮਾਂ ਬੋਲੀ ਤੇ ਗੱਲ ਕਰ ਰਹੇ ਹਾਂ ਔਰ ਪੰਜਾਬੀ ਦੀ ਪਹਿਲੀ ਰਚਨਾ ਤਕਰੀਬਨ ਨੌਵੀਂ ਸਦੀ ਦੇ ਵਿੱਚ ਹੈ, ਜਿਹੜੀ ਕਈ ਲਿਪੀਆਂ ਦਾ ਸੰਗ੍ਰਹਿ ਹੈ। ਇਹਨੂੰ ਸਨੇਹ ਰਸ ਹੈ, ਅਦੈਬਾਣ ਦੀ ਰਚਨਾ ਹੈ, ਪਰ ਇਹ ਲਿਪੀਆਂ ਭਿੰਨ ਭਿੰਨ ਨੇ ਇਹਦੇ ਵਿੱਚ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਪੱਟੀ ਬਾਣੀ ਲਿਖੀ ਤਾਂ ਉਹਦੇ ਵਿੱਚ ਸਾਡੀ ਇਹ ਸਮੁੱਚੀ ਵਰਣਮਾਲਾ ਦਾ ਵਜੂਦ ਹੈ, ਕਿਉਂਕਿ ਸਤਿਗੁਰਾਂ ਨੇ ਇਸ ਸੰਸਾਰ ਨੂੰ ਟੁੰਬਿਆ ਕਿ ਜਦ ਤੱਕ ਤੁਹਾਡੀ ਭਾਸ਼ਾ ਜਿਉਂਦੀ ਰਹੇਗੀ, ਤੁਹਾਡੀ ਹੋਂਦ ਹੀ ਤਦ ਤੱਕ ਸਥਾਪਿਤ ਰਹੇਗੀ। ਸਤਿਗੁਰਾਂ ਦਾ ਬਾਣੀ 'ਚ ਫਰਮਾਨ ਹੈ, ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਹੀ, ਜਾਂ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਹੇ ਦੁਨੀਆ ਦੇ ਲੋਕੋ, ਜੇ ਤੁਹਾਡੀ ਬੋਲੀ ਹੀ ਕਿਸੇ ਰਾਜ ਸੱਤਾ ਦੇ ਅਧੀਨ, ਕਿਸੇ ਫੈਸ਼ਨ ਦੇ ਅਧੀਨ, ਕਿਸੇ ਡਰ ਦੇ ਅਧੀਨ ਤੁਸੀਂ ਆਪਣੀ ਭਾਸ਼ਾ ਨੂੰ ਤਿਆਗ ਬੈਠੇ, ਤੁਹਾਡਾ ਵਜੂਦ ਵੀ ਸੰਸਾਰ ਤੋਂ ਮਿਟ ਜਾਏਗਾ। ਔਰ ਇਹ ਵੀ ਜਾਣਨ ਵਾਲੀ ਗੱਲ ਹੈ ਕਿ ਅੱਜ ਅਸੀਂ ਪੰਜਾਬੀ ਦੇ ਵਿੱਚ ਜਿਹੜੇ ਅੱਖਰ ਖਾਲੀ ਪੜ੍ਹਾਉਂਦੇ ਆ, ਗੰਗਾ, ඤੰඤਾ, ੜਾੜਾ, ਣਾਣਾ, ਸਤਿਗੁਰਾਂ ਨੇ ਪੱਟੀ ਬਾਣੀ ਵਿੱਚ ਇਹ ਅੱਖਰ ਖਾਲੀ ਨਹੀਂ। ਗੰਗਾ ਗਿਆਨ ਬੁੱਝੈ ਜੇ ਕੋਈ, ਪੜ੍ਹਿਆ ਪੰਡਤ ਸੋਈ। ਇਸੇ ਤਰ੍ਹਾਂ ਬਾਕੀ ਸ਼ਬਦ ਵੀ ਜਿਹੜੇ ਉਹ ਵਰਤੋਂ ਵਿੱਚ ਆਏ ਨੇ।
ਪਰ ਹੁਣ ਜਿਹੜੀ ਕੌਮਾਂਤਰੀ ਮਾਂ ਬੋਲੀ ਦਿਵਸ ਬਾਰੇ, ਕਿਉਂਕਿ ਇਹ ਇੱਕੀ ਫਰਵਰੀ ਦੋ ਹਜ਼ਾਰ ਤੋਂ ਲਾਗੂ ਹੋਈ ਤੇ ਨਵੰਬਰ ਉੱਨੀ ਸੌ ਨੜਿਨਵੇਂ ਵਿੱਚ ਯੂਨੈਸਕੋ ਨੇ ਮਤਾ ਜਿਹੜਾ ਪਾਸ ਕੀਤਾ ਕਿ ਹਰ ਧਰਤੀ ਦੇ ਲੋਕਾਂ ਨੂੰ ਆਪਣਾ ਕੌਮਾਂਤਰੀ ਮਾਂ ਬੋਲੀ ਦਿਵਸ ਮਨਾਉਣਾ ਚਾਹੀਦਾ, ਕਿਉਂਕਿ ਦੁਨੀਆ 'ਚ ਸੱਤ ਹਜ਼ਾਰ ਦੇ ਕਰੀਬ ਬੋਲੀਆਂ ਜਾਂ ਭਾਸ਼ਾਵਾਂ ਨੇ, ਬਹੁਤ ਅੱਧ ਤੋਂ ਵੱਧ ਜਿਹੜੀਆਂ ਖਤਮ ਹੋ ਗਈਆਂ, ਬਹੁਤ ਸਾਰੀਆਂ ਨੂੰ ਕਿਹਾ ਕਿ ਖਤਮ ਹੋ ਜਾਣਗੀਆਂ। ਭਾਵੇਂ ਪੰਜਾਬੀ ਬਾਰੇ ਵੀ ਇਹ ਕਿਹਾ ਗਿਆ, ਪਰ ਇੱਕ ਆਸ਼ਾਵਾਦੀ ਦ੍ਰਿਸ਼ਟੀ ਸੀ ਕਿ ਜਦ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਸਾਰ ਭਰ ਵਿੱਚ ਪ੍ਰਕਾਸ਼ ਹੈ ਗੁਰਮੁਖੀ ਲਿਪੀ ਦੇ ਵਿੱਚ, ਤੇ ਪੰਜਾਬੀ ਇਉਂ ਖਤਮ ਹੋਣ ਵਾਲੀ ਨਹੀਂ। ਪਰ ਇਹਦਾ ਦੂਜਾ ਪੱਖ ਵੀ ਹੈ ਕਿ ਜਦੋਂ ਧਰਤੀ ਦੇ ਲੋਕ ਜਾਂ ਸਾਡੇ ਕੁਝ ਇਹੋ ਜਿਹੇ ਸਕੂਲ ਕਹਿਣ ਕਿ ਇਸ ਵਿੱਦਿਆ ਦੇ ਘਰ ਵਿੱਚ ਪੰਜਾਬੀ ਬੋਲਣੀ ਮਨਾਹੀ ਹੈ, ਤਾਂ ਇਹ ਚੇਤਨਾ ਤੇ ਚਿੰਤਨ ਵੀ ਇਹਦੇ ਬਾਰੇ ਜ਼ਰੂਰ ਹੋਣਾ ਚਾਹੀਦਾ ਹੈ। ਉੱਨੀ ਸੌ ਸਤਾਹਠ ਵਿੱਚ ਰਾਜ ਭਾਸ਼ਾ ਐਕਟ ਬਣਿਆ ਸਰਦਾਰ ਲਛਮਣ ਸਿੰਘ ਗਿੱਲ ਦੀ ਵਜ਼ਾਰਤ ਸਮੇਂ, ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਹਾਂ। ਪਰ ਕੁਤਾਹੀ ਕਰਨ ਵਾਲੇ ਲਈ ਕੋਈ ਸਜ਼ਾ ਨਹੀਂ ਸੀ, ਇਸ ਲਈ ਪੂਰਨ ਰੂਪ ਵਿੱਚ ਲਾਗੂ ਨਹੀਂ ਹੋਇਆ। ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀ ਸਰਕਾਰ ਨੇ ਲਾਗੂ ਕੀਤਾ, ਪਰ ਕਿਉਂਕਿ ਪੰਜਾਬੀ ਰੁਜ਼ਗਾਰ ਦੀ ਭਾਸ਼ਾ ਬਣੇ ਤਾਂ ਇਹਦਾ ਹੋਰ ਵੱਡਾ ਵਜੂਦ ਸਥਾਪਿਤ ਹੋ ਸਕਦਾ, ਪਰ ਕੁਤਾਹੀ ਫੇਰ ਵੀ ਹੁੰਦੀ ਰਹੀ। ਅਜੋਕੇ ਸਮੇਂ ਵਿੱਚ ਵੀ ਨਿਯਮ ਲਾਗੂ ਹੁੰਦੇ ਆ, ਪਰ ਕਈ ਵਾਰੀ ਕੁਤਾਹੀ ਵੀ ਹੁੰਦੀ ਹੈ। ਇੱਕ ਵਾਰ ਅੰਗਰੇਜ਼ ਰਾਜ ਦੇ ਵਿੱਚ ਵੀ ਪੰਜਾਬੀ ਲਾਗੂ ਕੀਤੀ ਗਈ। ਇਹ ਅਠਾਰਾਂ ਸੌ ਤਰਿਆਨਵੇਂ, ਜੁਲਾਈ ਅਠਾਰਾਂ ਸੌ ਤਰਿਆਨਵੇਂ ਦੇ ਖਾਲਸਾ ਅਖਬਾਰ ਲਾਹੌਰ ਦੇ ਪੰਨਾ ਨੰਬਰ ਚਾਰ ਦੇ ਉੱਤੇ ਲੰਬੇਰਾ ਲੇਖ ਹੈ। ਗਿਆਨੀ ਦਿੱਤ ਸਿੰਘ ਜੀ ਨੇ ਸੰਪਾਦਕੀ ਲਿਖੀ ਹੈ ਕਿ ਜਦੋਂ ਕੁਝ ਪੰਜਾਬੀ ਪ੍ਰੇਮੀਆਂ ਨੇ ਕਿਹਾ ਕਿ ਜਿਹੜੇ ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਈ ਜਾਵੇ, ਤਾਂ ਅੰਗਰੇਜ਼ ਨੇ ਜਿਹੜੀ ਜ਼ਿਮੀਂਦਾਰੀ ਦੀ ਪੜ੍ਹਾਈ ਸੀ ਉਹਦੇ ਵਿੱਚ ਪੰਜਾਬੀ ਲਾਗੂ ਕੀਤੀ। ਪਰ ਉਸ ਸਮੇਂ ਜਿਹੜੇ ਪੜ੍ਹਾਉਣ ਵਾਲੇ ਸਨ ਉਹ ਕਹਿੰਦੇ ਸਾਨੂੰ ਉਰਦੂ ਲਓ, ਔਰ ਉਰਦੂ ਪੜ੍ਹਨ ਕਰਕੇ ਉਹ ਜਿਹੜੀ ਬਹੁਤ ਸਾਰੇ ਲੋਕ ਫੇਰ ਵਿਰਵੇ ਹੋ ਗਏ। ਉਹਦੇ ਵਿੱਚ ਗਿਆਨੀ ਜੀ ਇੱਕ ਦਰਦ ਰੋਂਦੇ ਆ ਕਿ ਜੇ ਬੰਗਾਲ ਵਿੱਚ ਬੰਗਾਲੀ ਹੋ ਸਕਦੀ ਹੈ, ਮਦਰਾਸ ਵਿੱਚ ਮਦਰਾਸੀ ਹੋ ਸਕਦੀ ਹੈ, ਤੇ ਸਾਡੀ ਧਰਤੀ ਦੇ ਲੋਕਾਂ ਨੂੰ ਪੰਜਾਬੀ ਪ੍ਰੇਮ ਪੈਦਾ ਕਰਨਾ ਚਾਹੀਦਾ ਤਾਂ ਕਿ ਪੰਜਾਬੀ ਲਾਗੂ ਹੋ ਸਕੇ। ਤਾਂ ਇਹ ਜਿਹੜਾ ਸੰਸਾਰੀ ਵਤੀਰਾ ਹੈ ਕਿ ਭਾਸ਼ਾ ਜਿਹੜੀ ਹੈ, ਮਾਂ ਬੋਲੀ, ਮਾਂ ਧਰਤੀ ਤੇ ਮਾਂ ਜਨਨੀ, ਇਹਦਾ ਜੀਵਨ ਵਿੱਚ ਇੱਕ ਬਹੁਤ ਵੱਡਾ ਰੋਲ ਹੁੰਦਾ, ਬਹੁਤ ਵੱਡਾ ਉਹਦਾ ਆਧਾਰ ਹੁੰਦਾ। ਕਿਉਂਕਿ ਤੁਸੀਂ ਪੰਜਾਬੀ ਭਾਸ਼ਾ ਨੂੰ ਪਾਸੇ ਕਰੋ ਤੇ ਸਾਡਾ ਜਿੰਨਾ ਗੀਤ ਸੰਗੀਤ, ਸਾਡੀਆਂ ਬੁਝਾਰਤਾਂ, ਸਾਡੀਆਂ ਲੋਕ ਕਥਾਵਾਂ, ਕਹਾਣੀਆਂ, ਨਾਟਕ, ਕਵਿਤਾ, ਨਾਵਲ, ਸਾਡਾ ਅਮੀਰ ਸਾਹਿਤ, ਜਦ ਬੰਦਾ ਆਪਣੀ ਭਾਸ਼ਾ ਤੋਂ ਦੂਰ ਹੋ ਗਿਆ ਤਾਂ ਕੁਦਰਤੀ ਹੈ ਉਹਦਾ ਬਹੁਪੱਖੀ ਵਿਕਾਸ ਹੋ ਹੀ ਨਹੀਂ ਸਕਦਾ। ਹਾਂ, ਪੰਜਾਬੀ ਭਾਸ਼ਾਵਾਂ ਜਿੰਨੀਆਂ ਮਰਜ਼ੀ ਸਿੱਖੇ, ਕਿਸੇ ਨੇ ਕਦੀ ਰੋਕ ਨਹੀਂ ਲਾਈ, ਪਰ ਆਪਣੀ ਮਾਤ ਭਾਸ਼ਾ ਨੂੰ ਪਿਆਰ ਕਰਨਾ ਸਭਨਾਂ ਪੰਜਾਬੀਆਂ ਦਾ ਧਰਮ ਹੈ। ਹੁਣ ਇਹ ਪੰਜਾਬੀਆਂ ਦਾ ਸਵਾਲ ਹੈ ਕਿ ਪੰਜਾਬੀ ਭਾਸ਼ਾ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਸੀਂ ਇਕੱਲੇ ਇਕੱਲੇ ਕੀ ਯੋਗਦਾਨ ਪਾ ਸਕਦੇ ਹਾਂ? ਸਾਡਾ ਇਹੋ ਵਿਚਾਰ ਅਸਲ ਵਿੱਚ ਹੈ ਕਿ ਕੇਵਲ ਸਰਕਾਰਾਂ ਨਹੀਂ ਸਭ ਕੁਝ ਕਰਦੀਆਂ ਹੁੰਦੀਆਂ। ਇਹਦੇ ਨਾਲ ਅਸੀਂ ਘਰਾਂ ਦੀਆਂ ਸਾਡੀਆਂ ਨੇਮ ਪਲੇਟਾਂ ਨੇ ਪੰਜਾਬੀ 'ਚ ਲਿਖਾ ਸਕਦੇ ਹਾਂ, ਸਾਡੇ ਦੁਕਾਨਾਂ ਦੇ ਬੋਰਡ ਨੇ ਪੰਜਾਬੀ 'ਚ ਲਿਖਾਏ ਜਾ ਸਕਦੇ ਆ, ਸਾਡੇ ਵਿਜ਼ਿਟਿੰਗ ਕਾਰਡ ਨੇ ਪੰਜਾਬੀ 'ਚ ਲਿਖਾਏ ਜਾਣ, ਸਾਡੇ ਖੁਸ਼ੀ ਗਮੀ ਦੇ ਸੱਦਾ ਪੱਤਰ ਨੇ, ਚਾਹੇ ਉਹ ਕਿਸੇ ਵੀ ਜ਼ਰੀਏ ਹੋਣ, ਉਹ ਪੰਜਾਬੀ 'ਚ ਹੋ ਸਕਦੇ ਨੇ। ਅਸੀਂ ਮੋਬਾਈਲ ਤੇ ਸੁਨੇਹੇ ਭੇਜਦੇ ਹਾਂ, ਪੰਜਾਬੀ ਹੋ ਸਕਦਾ। ਅਸੀਂ ਹਰ ਘਰ ਦੇ ਵਿੱਚ ਪੰਜਾਬੀ ਦੀਆਂ ਪੁਸਤਕਾਂ ਰੱਖੀਏ, ਪੜ੍ਹੀਏ, ਪੜ੍ਹਨ ਵਾਸਤੇ ਪ੍ਰੇਰੀਏ। ਜਿਹੜਾ ਦੇਸ਼ ਵਿਦੇਸ਼ ਵਿੱਚ ਬਹੁਤ ਹੀ ਪੰਜਾਬੀ ਦੀਆਂ ਕਲਾਸਾਂ ਲੱਗਦੀਆਂ ਨੇ, ਤਾਂ ਪੰਜਾਬੀ ਸ਼ੁੱਧ ਰੂਪ ਵਿੱਚ ਆਏਗੀ, ਕਿਉਂਕਿ ਇਹਦੀ ਲਿਪੀ ਗੁਰਮੁਖੀ ਹੈ। ਗੁਰਮੁਖੀ ਦਾ ਇੱਕ ਬਹੁਤ ਵੱਡਾ ਵਜੂਦ ਹੈ, ਕਿਉਂਕਿ ਸੰਪੂਰਨ ਇਹ ਲਿਪੀ ਹੈ। ਤਾਂ ਗੁਰਮੁਖੀ ਦਾ ਗਿਆਨ ਦੇਣਾ ਜਿਹੜਾ ਹੈ ਤੇ ਗਿਆਨ ਲੈਣਾ, ਇਹ ਆਪਣੇ ਆਪ ਵਿੱਚ ਹੈ ਕਿ ਆਪਣੇ ਗੁਰੂ ਨਾਲ, ਆਪਣੇ ਵਿਰਸੇ ਨਾਲ, ਆਪਣੀ ਵਿਰਾਸਤ ਨਾਲ, ਆਪਣੀ ਹੋਂਦ ਨਾਲ ਜੁੜਨਾ ਹੈ। ਇਸ ਕਰਕੇ ਪੰਜਾਬੀ ਦੇ ਪ੍ਰਤੀ ਕਵੀਆਂ ਨੇ ਬਹੁਤ ਕੁਝ ਲਿਖਿਆ, ਜਿਵੇਂ ਸ਼ਰਫ ਕਵੀ ਦਾ ਹੈ ਕਿ ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਪਰ ਉਹਨਾਂ ਨੇ ਇਹ ਵੀ ਲਿਖਿਆ ਕਿ ਸ਼ਰਫ ਪੁੱਛੀ ਨਾ ਜਿਨ੍ਹਾਂ ਨੇ ਬਾਤ ਮੇਰੀ, ਮੈਂ ਮਾਂ ਬੋਲੀ ਉਹਨਾਂ ਪੰਜਾਬੀਆਂ ਦੀ। ਉਹਦਾ ਕਾਰਨ ਇਹ ਹੈ ਕਿ ਜਦੋਂ ਪੰਜਾਬੀ ਪੰਜਾਬ ਤੋਂ ਦੂਰ ਜਾਂਦੇ ਜਾਂ ਪੰਜਾਬੀ ਤੋਂ ਟੁੱਟਦੇ ਨੇ ਪੰਜਾਬ ਦੇ ਲੋਕ, ਤਾਂ ਇਹ ਕਵੀਆਂ ਨੇ ਲੇਖਾਂ ਰਾਹੀਂ ਜਾਂ ਕਵਿਤਾਵਾਂ ਰਾਹੀਂ ਆਪਣਾ ਦਰਦ ਵੀ ਰੋਇਆ। ਇਹਦੇ ਸੰਬੰਧੀ ਵਿੱਚ ਇੱਕ ਦਾਮਨ ਜੀ ਹੋਰਾਂ ਦੀ ਕਵਿਤਾ ਸਾਡਾ ਸਾਰਿਆਂ ਦਾ ਧਿਆਨ ਮੰਗਦੀ ਹੈ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ, ਗੋਦੀ ਜਿਹਦੀ ਚ ਪਲ ਕੇ ਜਵਾਨ ਹੋਇਓ ਉਹ ਗਰਾਂ ਛੱਡ ਦੇ, ਉਹ ਮਾਂ ਛੱਡ ਦੇ। ਜੇ ਪੰਜਾਬੀ ਪੰਜਾਬੀ ਕੂਕਣਾ ਈ, ਜਿੱਥੇ ਖੜਾ ਖੜੋਤਾ ਉਹ ਥਾਂ ਛੱਡ ਦੇ। ਮੈਨੂੰ ਇੰਜ ਲੱਗਦਾ ਲੋਕੀ ਆਖਦੇ ਨੇ, ਤੂੰ ਪੁੱਤਰਾ ਆਪਣੀ ਮਾਂ ਛੱਡ ਦੇ। ਸਾਡਾ ਲੋਕ ਮੁਹਾਵਰਾ ਹੈ, ਖੇਡਾਂ ਤੇ ਮਾਵਾਂ ਮੁੱਕਣ ਤੇ ਚੇਤੇ ਆਉਂਦੀਆਂ ਨੇ। ਸਾਡੀ ਮਾਂ ਬੋਲੀ ਪੰਜਾਬੀ ਜੁਗ ਜੁਗ ਜੀਵੇ, ਇਹ ਸਾਡੀ ਕਾਮਨਾ, ਸਾਡੀ ਜੋਦੜੀ ਔਰ ਸਾਡੀਆਂ ਇੱਛਾਵਾਂ ਹੋਣੀਆਂ ਚਾਹੀਦੀਆਂ। ਇਸ ਕਰਕੇ ਮੈਂ ਇੱਕ ਗੱਲ ਦੇ ਨਾਲ ਸਮਾਪਤੀ ਕਰਦਾ ਕਿ ਕਿਸੇ ਪੰਜਾਬੀ ਮਾਂ ਦਾ ਪੁੱਤਰ, ਪੁਰਾਣੇ ਸਮਿਆਂ ਦੀ ਕਥਾ ਹੈ ਕਿ ਉਹ ਫਾਰਸੀ ਸਿੱਖਿਆ ਫਾਰਸੀ ਪੜ੍ਹ ਕੇ ਤਾਂ ਰਾਤ ਦੇ ਸਮੇਂ ਕਿਤੇ ਉਹਨੂੰ ਬੁਖਾਰ ਹੋਇਆ ਤੇ ਉਹ ਬੁਖਾਰ ਤੇਜ਼ ਦੇ ਵਿੱਚ ਪਾਣੀ ਮੰਗਦਾ, ਪਰ ਉਹ ਪਾਣੀ ਨਹੀਂ ਬੋਲਦਾ, ਉਹ ਆਬ ਆਬ ਕਹਿੰਦਾ। ਆਬ ਦਾ ਅਰਥ ਫਾਰਸੀ ਵਿੱਚ ਪਾਣੀ ਹੈ। ਪਰ ਉਹਦੀ ਕਿਤੇ ਮੌਤ ਹੋ ਗਈ। ਸਵੇਰੇ ਕਿਸੇ ਨੇ ਸਿਆਣੇ ਨੇ ਪੁੱਛਿਆ ਵੀ ਉਹ ਇੰਨੀ ਬਿਮਾਰੀ ਦੇ ਵਿੱਚ ਕੋਈ ਸ਼ਬਦ, ਕੋਈ ਉਹਨੇ ਗੱਲ ਨਹੀਂ ਕਹੀ? ਤਾਂ ਉਹਦੀ ਮਾਂ ਕਹਿੰਦੀ ਕਿ ਉਹ ਆਬ ਆਬ ਕਹਿੰਦਾ ਸੀ। ਤਾਂ ਕਿਸੇ ਨੇ ਜਾਣਕਾਰ ਨੇ ਕਿਹਾ ਵੀ ਭਾਈ, ਉਹ ਤੇ ਪਾਣੀ ਮੰਗਦਾ ਸੀ। ਤਾਂ ਪਾਣੀ ਕਿਉਂਕਿ ਮਾਂ ਨੂੰ ਪਤਾ ਨਹੀਂ ਸੀ ਕਿ ਮੰਗ ਕੀ ਰਿਹਾ, ਉਹਨੇ ਫਿਰ ਇੱਕ ਦਿਲ ਦਾ ਦਰਦ ਰੋਇਆ। ਕਹਿੰਦੀ, ਆਬ ਆਬ ਕਰ ਮੋਇਓ ਪੁੱਤਾ, ਫਾਰਸੀਆਂ ਘਰ ਗਾਲੇ, ਜੇ ਜਾਣਾ ਪੁੱਤ ਪਾਣੀ ਮੰਗਦਾ, ਭਰ ਭਰ ਦਿੰਦੀ ਪਿਆਲੇ। ਹੇ ਪੁੱਤਰਾ, ਤੂੰ ਆਬ ਆਬ ਕਹਿੰਦਾ ਉਸ ਭਾਸ਼ਾ ਵਿੱਚ ਸੰਸਾਰ ਤੋਂ ਚਲਾ ਗਿਆ ਜਿਹਦੀ ਮੈਨੂੰ ਸਮਝ ਨਹੀਂ ਸੀ। ਜੇ ਤੂੰ ਪਾਣੀ ਪਾਣੀ ਕਹਿੰਦਾ ਤੇ ਮੈਂ ਪਿਆਲੇ ਭਰ ਭਰ ਕੇ ਦਿੰਦੀ, ਤੂੰ ਪਿਆਸਾ ਹੀ ਇਸ ਸੰਸਾਰ ਤੋਂ ਚਲਾ ਗਿਆ ਤੇ ਮੈਨੂੰ ਵਿਛੋੜਾ ਦੇ ਗਿਆ। ਇਹ ਜਿਹੜੀਆਂ ਲੋਕ ਮੁਹਾਵਰੇ ਨੇ, ਇਹ ਸਾਡੇ ਹਿਰਦੇ ਨੂੰ ਇਸ ਲਈ ਟੁੰਬਦੇ ਆ ਭਾਈ, ਆਪਣੀ ਭਾਸ਼ਾ ਆਪਣਾ ਮਾਣ ਹੁੰਦਾ, ਆਪਣੀ ਮਾਂ ਬੋਲੀ ਆਪਣਾ ਸਵੈ ਮਾਣ ਹੁੰਦਾ। ਸਵੈ ਮਾਣ ਨਾਲ ਜੀਵਨ ਵਾਲੇ ਲੋਕ ਕਦੀ ਆਪਣੀ ਮਾਤ ਭਾਸ਼ਾ ਤੋਂ ਦੂਰ ਨਹੀਂ ਹੁੰਦੇ। ਉਹ ਕਿੰਨੀਆਂ ਵੀ ਭਾਸ਼ਾਵਾਂ ਸਿੱਖਣ, ਪਰ ਆਪਣੀ ਮਾਤ ਭਾਸ਼ਾ ਉੱਪਰ ਫਖਰ ਹੋਣਾ ਚਾਹੀਦਾ ਕਿ ਮੇਰੀ ਇਹ ਮਾਂ ਧਰਤੀ ਹੈ, ਇਹ ਮਾਂ ਹੈ ਤੇ ਇਹ ਮਾਂ ਬੋਲੀ ਹੈ। ਇਸ ਲਈ ਕੌਮਾਂਤਰੀ ਮਾਂ ਬੋਲੀ ਦਿਵਸ ਦੇ ਉੱਤੇ ਹਰ ਪੰਜਾਬੀ ਨੂੰ ਪ੍ਰਣ ਕਰਨਾ ਚਾਹੀਦਾ ਹੈ ਕਿ ਉਹ ਵੀ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਬਹੁਤ ਵੱਡਾ ਯੋਗਦਾਨ ਪਾ ਸਕਦਾ ਹੈ, ਜੇਕਰ ਉਹਦੇ ਹਿਰਦੇ ਵਿੱਚ ਪੰਜਾਬੀ ਲਈ ਦਰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।